ਸਾਡੇ ਮਨਾਂ ਦੇ ਅੰਦਰ ਬਹੁਤ ਸਾਰੇ ਸਵਾਲ ਹੁੰਦੇ ਆ ਕੀ ਸਤਿਗੁਰੂ ਜੀ ਕਿਸੇ ਬਿਮਾਰ ਵਿਅਕਤੀ ਨੂੰ ਜਿਹਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਵੇ ਕੀ ਉਹ ਠੀਕ ਹੋ ਸਕਦਾ ਅਤੇ ਹੋਰ ਬਹੁਤ ਸਾਰੇ ਸਵਾਲ ਸਾਡੇ ਮਨਾਂ ਦੇ ਵਿੱਚ ਸਤਿਗੁਰੂ ਜੀ ਨੂੰ ਲੈ ਕੇ ਸ਼ੰਕੇ ਹਨ ਗੁਰੂ ਮਹਾਰਾਜ ਦੇ ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਆ ਇੱਕ ਦਿਨ ਸਤਿਗੁਰੂ ਕਲਗੀਧਰ ਮਹਾਰਾਜ ਜੀ ਦਰਬਾਰ ਦੇ ਵਿੱਚ ਬਰਾਜੇ ਹੋਏ ਸਨ ਇੱਕ ਬਿਰਧ ਮਾਤਾ ਬੁੱਢੀ ਮਾਈ ਰੁੰਦੀ ਰੁੰਦੀ ਆਈ ਆ ਉਹ ਮਾਤਾ ਬਹੁਤ ਦੁਖੀ ਸੀਗੀ ਉਹਦੇ ਵਾਲ ਖਿਲਰੇ ਹੋਏ ਸੀਗੇ ਬਹੁਤ ਮੰਦੀ ਦਸ਼ਾ ਵਿੱਚ ਸੀ ਸ ਆਹਬਾ ਨੇ ਉਹਨੂੰ ਦੂਰੋਂ ਦੇਖਿਆ ਸੇਵਾਦਾਰਾਂ ਨੂੰ ਭੇਜ ਕੇ ਕੋਲ ਸੱਦਿਆ ਕੋਲ ਆ ਕੇ ਉਸ ਮਾਈ ਨੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਮੱਥਾ ਟੇਕ ਕੇ ਹੱਥ ਜੋੜ ਕੇ ਨਾ ਮਹਾਰਾਜ ਅੱਗੇ ਬੇਨਤੀ ਕੀਤੀ ਆ ਬਚੇ ਪਾਤਸ਼ਾਹ ਮੈਂ ਕੁਝ ਕਹਿਣਾ ਚਾਹੁੰਨੀ ਆ ਆਪ ਜੀ ਨੂੰ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਮਾਤਾ ਜੀ ਆਪ ਜੀ ਕਿਉਂ ਰੋਂਦੇ ਹੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਕੋਈ ਨਹੀਂ ਰੋਂਦਾ ਇੱਥੇ ਤਾਂ ਸਾਰੇ ਦੁਖੀ ਲੋਕਾਂ ਦੇ ਦੁੱਖ ਦੂਰ ਹੁੰਦੇ ਆ ਗੁਰੂ ਸਾਹਿਬ ਜੀ ਨੇ ਪੁੱਛਿਆ ਮਾਤਾ ਜੀ ਕੀ वेदना ਹੈ ਆਪ ਜੀ ਨੂੰ ਕੀ ਪੀੜਾ ਹੈ ਭਾਵ ਫਿਰ ਉਹ ਹੱਥ ਜੋੜ ਕੇ ਮਾਈ ਕਹਿਣ ਲੱਗੀ हे ਦਾਤਾਰ ਤੀਨ ਦਿਆਲ ਮੈਂ ਬਹੁਤ ਜਿਆਦਾ ਦੁਖੀ ਆ ਮੇਰੇ ਦੁੱਖਾਂ ਦੀ ਹੱਥ ਹੀ ਨਹੀਂ ਆਉਂਦੀ ਮੇਰੇ ਤੇ ਮਿਹਰ ਕਰੋ ਇੱਕ ਦੁੱਖ ਖਤਮ ਹੁੰਦਾ ਦੂਜਾ ਸ਼ੁਰੂ ਹੋ ਜਾਂਦਾ ਹੈ ਮੇਰੇ ਦੁੱਖ ਦੂਰ ਕਰ ਦਿਓ ਮਾਈ ਜਿਹੜੀ ਭੁੱਬਾਂ ਮਾਰਦੀ ਹੋਈ ਬੋਲਦੀ ਆ ਮਹਾਰਾਜ ਨੇ ਆਖਿਆ ਇਹੀ ਤਾਂ ਅਸੀਂ ਪੁੱਛ ਰਹੇ ਹਾਂ ਮਾਤਾ ਜੀ ਜੋ ਦੁੱਖ ਹੈ ਕਲਗੀਧਰ ਜੀ ਕਹਿੰਦੇ ਉਹਨੂੰ ਬਿਆਨ ਕਰੋ ਸਤਿਗੁਰੂ ਜੀ ਨੇ ਮੁੜ ਕੇ ਬਚਨ ਕੀਤਾ ਕਹਿਣ ਲੱਗੀ ਮੇਰੇ ਦੁੱਖਾਂ ਦੀ ਕਹਾਣੀ ਨਰਾਲੀ ਆ ਮੈਂ ਇੱਕ ਵਿਧਵਾ ਔਰਤਾਂ ਮੇਰਾ ਇੱਕ ਜਵਾਨ ਪੁੱਤਰ ਪ੍ਰਤਾਪਾ ਹੈ ਮੈਂ ਵਿਧਵਾ ਕਿਵੇਂ ਬਣ ਗਈ ਵਿਧਵਾ ਕਿਵੇਂ ਹੋ ਗਈ ਇਹ ਵੀ ਇੱਕ ਕਥਾਈਆ ਮੇਰੀ ਉਹ ਮੈਂ ਕਥਾ ਆਪਣਾ ਦੁੱਖ ਸੁਣਾਉਣਾ ਚਾਹੁੰਨੀ ਆ ਤਾਂ ਕਿ ਮੇਰਾ ਦਿਲ ਹੌਲਾ ਹੋ ਜਾਵੇ ਤੇ ਮੇਰੇ ਦੁੱਖਾਂ ਦਾੰਤ ਹੋ ਜੇ ਮਾਈ ਜੀ ਸਤਗੁਰੂ ਮਹਾਰਾਜ ਕਹਿਣ ਲੱਗੇ ਤੁਸੀਂ ਆਪਣੇ ਦੁੱਖਾਂ ਦੀ ਕਥਾ ਸੁਣਾਓ ਅਸੀਂ ਜਰੂਰ ਸੁਣਨਾ ਚਾਹੁੰਨੇ ਆ ਕਿਉਂਕਿ ਦੇਖੋ ਨਾ ਜਗਤ ਜੀਆ ਦੇ ਦੁੱਖਾਂ ਦੀਆਂ ਕਥਾਵਾਂ ਸੁਣਨ ਵਾਸਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀਗਾ ਇਹ ਗੁਰੂ ਨਾਨਕ ਜੀ ਦਾ ਘਰ ਹੈ ਅਸੀਂ ਵੀ ਉਹਨਾਂ ਦੀ ਸੇਵਾ ਵਿੱਚ ਹੀ ਲੱਗੇ ਹੋਏ ਹਾਂ ਜਿਹੜੇ ਦੁਖੀ ਤੇ ਦਰਦ ਭਰੇ ਲੋਕ ਗੁਰੂ ਨਾਨਕ ਸਾਹਿਬ ਜੀ ਨੇ ਵੀ ਲੋਕਾਂ ਦੇ ਦੁੱਖ ਦੂਰ ਕੀਤੇ ਮਹਾਰਾਜ ਨੇ ਇਸ ਤਰ੍ਹਾਂ ਉਹ ਬੁੱਢੀ ਮਾਈ ਨੂੰ ਹੌਸਲਾ ਦਿੱਤਾ ਦੁਖੀਆਂ ਤੇ ਦਰਦੀਆਂ ਦੀ ਸੇਵਾ ਕਰਨੀ ਸਹਾਇਤਾ ਕਰਨੀ ਇਹੀ ਤਾਂ ਸਤਿਗੁਰੂ ਬਾਬਾ ਨਾਨਕ ਜੀ ਦੇ ਬਚਨ ਹੋਏ ਆ ਤਾਂ ਕਲਗੀਧਰ ਜੀ ਨੇ ਬਹੁਤ ਹੀ ਪ੍ਰੇਮ ਨਾਲ ਉੱਤਰ ਦਿੱਤਾ ਮਾਈ ਨੂੰ ਹੌਸਲਾ ਦਿੱਤਾ ਧੀਰਜ ਰੱਖਣ ਲਈ ਕਿ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ ਕੋਈ ਗੱਲ ਨਹੀਂ ਵੈਸੇ ਵੀ ਦੁਖੀ ਬੰਦਾ ਅਸੀਂ ਵੇਖਦੇ ਆ ਜਦੋਂ ਵੀ ਆਪਣੀ ਗੱਲ ਦੂਜਿਆਂ ਨੂੰ ਦੱਸਦਾ ਵਾ ਉਹਦਾ ਜਿਹੜਾ ਦੁੱਖ ਘਟ ਜਾਂਦਾ ਪਰ ਅੱਜ ਕੱਲ ਇਸ ਤਰ੍ਹਾਂ ਆ ਕਿ ਜਦੋਂ ਆਪਾਂ ਦੁੱਖ ਕਿਸੇ ਨਾਲ ਸਾਂਝਾ ਕਰਦੇ ਆ ਲੋਕ ਜਿਹੜੇ ਸੁਣਤਾ ਲੈਂਦੇ ਆ ਪਰ ਬਾਅਦ ਵਿੱਚ ਉਹਦਾ ਮਜ਼ਾਕ ਬਣਾਉਂਦੇ ਆ ਜਾਂ ਮੀਣੇ ਵੀ ਦੇ ਦਿੰਦੇ ਆ ਪਰ ਜੇ ਆਪਣਾ ਸਤਿਗੁਰੂ ਕੋਲ ਦੁੱਖ ਆਪਾਂ ਦੱਸਦੇ ਆ ਕਿਉਂਕਿ ਫੇਰ ਉਹ ਦੁੱਖ ਜਿਹੜਾ ਘਟਦਾ ਹੀ ਨਹੀਂ ਮਟ ਵੀ ਜਾਂਦਾ ਵਾ ਲੋਕਾਂ ਨੂੰ ਦੁੱਖ ਦੱਸਣ ਨਾਲ ਹਮਦਰਦੀਆਂ ਨੂੰ ਦੁੱਖ ਦੱਸਣ ਦੇ ਨਾਲ ਘਟਦਾ ਵਾ ਪਰ ਸਤਿਗੁਰੂ ਜੀ ਨੂੰ ਦੁੱਖ ਦੱਸਣ ਦੇ ਨਾਲ ਮਟ ਵੀ ਜਾਂਦਾ ਏਹੀ ਤਾਂ ਸਤਿਗੁਰੂ ਜੀ ਦੀ ਸ਼ਾਨ ਨਿਰਾਲੀ ਆ ਤੇ ਉਹ ਕਹਿਣ ਲੱਗੀ ਮਹਾਰਾਜ ਮਾਈ ਬੋਲੀ ਮੇਰਾ ਪਤੀ ਸੀ ਦੋ ਪੁੱਤਰ ਹੋਰ ਸੀਗੇ ਸਭ ਤੋਂ ਪਹਿਲਾਂ ਹੋਣੀ ਰੱਬ ਦੀ ਮੇਰਾ ਪਤੀ ਜੁੱਧ ਵਿੱਚ ਸ਼ਹੀਦ ਹੋ ਗਿਆ ਉਸੇ ਵੇਲੇ ਮੈਂ ਘਬराई ਨਹੀਂ ਸਗੋਂ ਪ੍ਰਸੰਨ ਚਿਤ ਹੀ ਰਹੀ ਪਰਮੇਸ਼ਰ ਦਾ ਭਾਣਾ ਮੰਨਿਆ ਫੇਰ ਉਸ ਤੋਂ ਬਾਅਦ ਮੇਰਾ ਵੱਡਾ ਪੁੱਤਰ ਸ਼ਹੀਦ ਹੋ ਗਿਆ ਉਹ ਵੀ ਆਪ ਜੀ ਦੇ ਜੁੱਧ ਵਿੱਚ ਜਦੋਂ ਰਾਜਿਆਂ ਤੇ ਤੁਰਕਾਂ ਦੀ ਫੌਜ ਨਾਲ ਜੁੱਧ ਹੋਏ ਉਸ ਤੋਂ ਛੋਟਾ ਜਿਹੜਾ ਵਿਚਾਰਲਾ ਪੁੱਤਰ ਆ ਉਹ ਵੀ ਸ਼ਹੀਦ ਹੋ ਗਿਆ ਇਹ ਤੁਰਕਾਂ ਦੇ ਨਾਲ ਜਿਹੜਾ ਜੁੱਧ ਹੋਇਆ ਸੀਗਾ ਉਹਦੇ ਵਿੱਚ ਮੇਰੇ ਦੋ ਪੁੱਤਰ ਤੇ ਇੱਕ ਪਤੀ ਇਹ ਸ਼ਹੀਦ ਹੋ ਗਏ ਇਹਨਾਂ ਨੂੰ ਸ਼ਹੀਦ ਕਰਵਾ ਕੇ ਮੈਂ ਬਹੁਤ ਪ੍ਰਸੰਨ ਹੋਈ ਕਿਉਂਕਿ ਸਿੰਘ ਦਾ ਜੀਵਨ ਹੀ ਧਰਮ ਯੁੱਧ ਵਾਸਤੇ ਹੁੰਦਾ ਹੈ ਪਰ ਅੱਜ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰਾ ਤੀਸਰਾ ਪੁੱਤਰ ਉਹਨੂੰ ਬਿਮਾਰੀ ਲੱਗੀ ਹੋਈ ਆ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਤੇ ਮੇਰੀ ਇੱਛਾ ਇਹ ਹੈ ਮੈਂ ਚਾਹੁੰਦੀ ਹਾਂ ਉਹ ਵੀ ਧਰਮ ਯੁੱਧ ਦੇ ਵਿੱਚ ਹੀ ਲੜ ਕੇ ਸ਼ਹੀਦ ਹੋਵੇ ਕਿਸੇ ਬਿਮਾਰੀ ਦੇ ਨਾਲ ਨਾ ਮਰੇ ਪਰ ਹੁਣ ਉਹ ਪਿਛਲੇ 10 ਦਿਨਾਂ ਤੋਂ ਤਾਪ ਦੇ ਨਾਲ ਮੰਜੇ ਤੇ ਪਿਆ ਉਹਦਾ ਹੂਲੀਆ ਬਦਲਦਾ ਜਾਂਦਾ ਹੈ ਮੈਨੂੰ ਚਿੰਤਾ ਕਿਤੇ ਉਹ ਚੱਲਣਾ ਹੀ ਨਾ ਕਰ ਜਾਵੇ ਇਸ ਤਰ੍ਹਾਂ ਨਾ ਉਹਦਾ ਜੀਵਨ ਬੇਅਰਥਾ ਚੱਲਿਆ ਜਾਵੇਗਾ ਗੁਰਮਖ ਪਿਆਰਿਓ ਇਹ ਮਾਈ ਦੀ ਅਵਸਥਾ ਬੜੀ ਉੱਚੀ ਸੀਗੀ ਭਾਵੇਂ ਕਿਉਂ ਰੋ ਰੋ ਕੇ ਕਹਿ ਰਹੀ ਆ ਪਰ ਉਹਦੇ ਅੰਦਰ ਇੱਕ ਗੁਰੂ ਪ੍ਰਤੀ ਪਿਆਰ ਸੀਗਾ ਵੀ ਮੇਰਾ ਜਿਹੜਾ ਪੁੱਤਰ ਆ ਕਿਸੇ ਬਿਮਾਰੀ ਨਾਲ ਮਰ ਗਿਆ ਤੇ ਕਿਸੇ ਲੇਖੇ ਨਹੀਂ ਪਵੇਗੀ ਉਹਦੀ ਜਿੰਦ ਜੇ ਉਹ ਸਤਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਲੜਦਾ ਹੋਇਆ ਸੇਵਾ ਵਿੱਚ ਸ਼ਹੀਦ ਹੋ ਜਾਵੇ ਧਰਮ ਯੁੱਧ ਵਿੱਚ ਫਿਰ ਉਹਦੀ ਜਿਹੜੀ ਇਹ ਦੇਹ ਆ ਇਹ ਵੀ ਸਫਲ ਹੋ ਜਾਵੇਗੀ ਮਨੁੱਖਾ ਜਨਮ ਵੀ ਸਫਲ ਹੋ ਜਾਵੇਗਾ ਤੇ ਉਹ ਮੁਕਤ ਹੋ ਜਾਵੇਗਾ ਤੇ ਕੇਵਲ ਇਹ ਮਾਈ ਦੀ ਇੱਛਾ ਨਹੀਂ ਉਹ ਜਿਹੜਾ ਪੁੱਤਰ ਸੀ ਨਾ ਮਾਈ ਦਾ ਉਹ ਮਾਈ ਕਹਿਣ ਲੱਗੀ ਮੇਰੇ ਪੁੱਤਰ ਦੀ ਵੀ ਇਹ ਉੱਚਾ ਵਾ ਵੀ ਉਹ ਇਸ ਤਰ੍ਹਾਂ ਬਿਮਾਰੀ ਦੇ ਨਾਲ ਬਿਨਾ ਕਿਸੇ ਕਾਰਨ ਤੋਂ ਨਾ ਮਰ ਜਾਵੇ ਸਗੋ ਧਰਮ ਯੁੱਧ ਵਿੱਚ ਸ਼ਹੀਦ ਹੋਵੇ ਮੇਰੇ ਪੁੱਤਰ ਤੋਂ ਇਸ ਤਰ੍ਹਾਂ ਜਿਹੜੇ ਉਹਦੇ ਅਰਮਾਨ ਜੋ ਸੋਚਦਾ ਵਾ ਕਿਤੇ ਇਉਂ ਨਾ ਹੋਵੇ ਵੀ ਉਹ ਸੱਦਰ ਉਹਦੀ ਇੱਛਾ ਪੂਰੀ ਨਾ ਹੋਵੇ ਪੁੱਤਰ ਮੇਰਾ ਚਾਹੁੰਦਾ ਹੈ ਅਜਿਹਾ ਹੋਵੇ ਮੈਂ ਚਾਹੁੰਨੀ ਆ ਪਰ ਸਾਡੀ ਆ ਇੱਛਾ ਪੂਰੀ ਨਹੀਂ ਹੋ ਰਹੀ ਮੈਂ ਬਹੁਤ ਦੁਖੀ ਹਾਂ ਮੇਰਾ ਪੁੱਤਰ ਰੋਗ ਤੋਂ ਰੋਗ ਹੋ ਜਾਵੇ ਜਦੋਂ ਵੀ ਵੇਲਾ ਆਵੇ ਤਦੋਂ ਹੀ ਧਰਮ ਯੁੱਧ ਵਿੱਚ ਸ਼ਹੀਦ ਹੋਵੇ ਮੇਰੇ ਤੇ ਮਿਹਰ ਕਰੋ ਮੇਰੇ ਤੇ ਦਇਆ ਕਰੋ ਦੇਖੋ ਗੁਰੂ ਪਿਆਰਿਓ ਅੱਜ ਅਸੀਂ ਸਤਗੁਰੂ ਜੀ ਤੋਂ ਦੇਹ ਅਰੋਗਤਾ ਮੰਗਦੇ ਹਾਂ ਵੀ ਸਾਨੂੰ ਦੇਹ ਅਰੋਗਤਾ ਬਖਸ਼ੋ ਕਾਦੇ ਲਈ ਆਪਣੇ ਚਾਹਵਾਂ ਨੂੰ ਪੂਰੇ ਕਰਨ ਲਈ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਲਈ ਆਪਣੀਆਂ ਕਬੀਲਦਾਰੀਆਂ ਨੂੰ ਸਭਾਲਣ ਲਈ ਧੰਨਾਏ ਮਾਈ ਜੀਨੇ ਦੇਖੋ ਸੈਦਕ ਕੈਸਾ ਜੀ ਦਾ ਤਾਂ ਹੀ ਮੈਂ ਤੁਹਾਨੂੰ ਸ਼ੁਰੂਆਤ ਵਿੱਚ ਕਿਹਾ ਸੀ ਕਿ ਪ੍ਰਾਤਨ ਗੁਰਸਿੱਖਾਂ ਦਾ ਜੀਵਨ ਪ੍ਰਾਤਨ ਮਾਈਆਂ ਬੀਬੀਆਂ ਭੈਣਾਂ ਦਾ ਜੀਵਨ ਸਾਡੇ ਨਾਲੋਂ ਬੜਾ ਉੱਚਾ ਸੁੱਚਾ ਸੀ ਭਾਵੇਂ ਕਿ ਉਹਨਾਂ ਦੇ ਘਰ ਬੜੇ ਕੱਚੇ ਸਨ ਪਰ ਉਹ ਸੈਦਕ ਕਰਕੇ ਬੜੇ ਪੱਕੇ ਸਨ ਗੁਰਮਖ ਪਿਆਰਿਓ ਤਾਂ ਉਹ ਮਾਈ ਇਸ ਤਰ੍ਹਾਂ ਬੇਨਤੀਆਂ ਮਹਾਰਾਜ ਅੱਗੇ ਕਰਦੀ ਆ ਆਪਾਂ ਵੀ ਗੁਰੂ ਤੋਂ ਦੇਹ ਅਰੋਗਤਾ ਮੰਗਦੇ ਆ ਪਰ ਆਪਣਾ ਮਨੋਰਥ ਕੋਈ ਹੋਰ ਹੁੰਦਾ ਸਾਡੇ ਸੁਪਨੇ ਕੋਈ ਹੋਰ ਹੁੰਦੇ ਆ ਪਰ ਦੇਖੋ ਧਾਨੋ ਮਾਈਆਂ ਜਿਨ੍ਹਾਂ ਦਾ ਸਦਕ ਧਾਨੋ ਦਾ ਪੁੱਤਰ ਜੋ ਧਰਮ ਯੁੱਧ ਵਿੱਚ ਸ਼ਹੀਦ ਹੋਣ ਲਈ ਕਹਿ ਰਿਹਾ ਵੀ ਮੈਨੂੰ ਠੀਕ ਕਰ ਦਿਓ ਮਹਾਰਾਜ ਮੈਂ ਸ਼ਰੀ ਸਾਹਿਬ ਚੁੱਕ ਕੇ ਤਲਵਾਰ ਢਾਲ ਚੁੱਕ ਕੇ ਸ਼ਸਤਰਧਾਰੀ ਹੋ ਕੇ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪਾਵਾਂ ਇਸੇ ਤਰ੍ਹਾਂ ਜੇ ਮੈਂ ਬਿਮਾਰੀ ਨਾਲ ਮਰ ਗਿਆ ਮੇਰੀ ਜਿਹੜੀ ਜ਼ਿੰਦਾ ਅਕਾਰਥ ਚਲੀ ਜਾਵੇਗੀ ਬੇਅਰਥੀ ਚਲੀ ਜਾਵੇਗੀ ਕੋਈ ਮੁੱਲ ਨਹੀਂ ਪਵੇਗਾ ਇਸ ਮਨੁੱਖੇ ਜਨਮ ਦਾ ਮਾਤਾ ਜੀ ਦੀ ਇਹ ਨਰਾਲੀ ਜੀ ਅਰਦਾਸ ਸੁਣ ਕੇ ਸੰਗਤ ਤਾਂ ਹੈਰਾਨ ਹੋਈ ਬਹੁਤ ਹੈਰਾਨ ਹੋ ਗਏ ਵੀ ਇਹ ਕੀ ਮੰਗ ਰਹੀ ਆ ਦੇਖੋ ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸੰਤਾ ਨਾਲ ਮੁਸਕਰਾਏ ਅੰਤਰ ਧਿਆਨ ਮਹਾਰਾਜ ਹੋ ਗਏ ਅੱਖਾਂ ਮੀਟ ਲਈਆਂ ਆਪਣੀ ਬ੍ਰਹਮ ਸ਼ਕਤੀ ਨਾਲ ਮਾਈ ਦੇ ਬੱਚੇ ਨੂੰ ਦੇਖਿਆ ਤੇ ਉਹਨੂੰ ਰਾਜ਼ੀ ਕਰ ਦਿੱਤਾ ਜਦੋਂ ਬੱਚਾ ਮੰਜੀ ਤੇ ਬੈਠ ਗਿਆ ਸ ਆਹਬਾ ਨੇ ਸਮਾਧੀ ਖੋਲੀ ਤੇ ਮਾਈ ਨੂੰ ਕਿਹਾ ਮਾਤਾ ਜਾ ਘਰ ਨੂੰ ਤੁਸੀਂ ਘਰ ਨੂੰ ਜਾਹੋ ਤੇ ਤੁਹਾਡੀ ਜਿਹੜੀ ਅਰਦਾਸ ਆ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵਿੱਚ ਪ੍ਰਵਾਨ ਹੋ ਗਈ ਆ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਅਸੀਂ ਤੁਹਾਡੀ ਜਿਹੜੀ ਅਰਦਾਸ ਪੂਰੀ ਕੀਤੀ ਆ ਉਹਨਾਂ ਨੇ ਨਾਮ ਆਪਣੇ ਵੱਡਿਆਂ ਦਾ ਬਾਬਾ ਨਾਨਕ ਜੀ ਦਾ ਹੀ ਲਿਆ ਕਹਿੰਦੇ ਜਾਓ ਘਰੇ ਜਾ ਕੇ ਇੱਕ ਵਾਰੀ ਤੁਸੀਂ ਦੇਖੋ ਤੁਹਾਡੀਆਂ ਮਰਾਦਾਂ ਪੂਰੀਆਂ ਹੋਣਗੀਆਂ ਚਿੰਤਾ ਨਾ ਕਰੋ ਬੱਚਾ ਤੁਹਾਡਾ ਤੁਹਾਨੂੰ ਲੱਭ ਰਿਹਾ ਉਹ ਤੁਹਾਨੂੰ ਦੇਖ ਰਿਹਾ ਵੀ ਤੁਸੀਂ ਕਿੱਧਰ ਗਏ ਹੋ ਉਹਨੂੰ ਇੱਛਾ ਹੈ ਕਿ ਉਹਨੂੰ ਠੰਡਾ ਠੰਡਾ ਪਾਣੀ ਤੁਸੀਂ ਆਪਣੇ ਹੱਥਾਂ ਨਾਲ ਪਿਆਓ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਉੱਪਰ ਉਹ ਮਾਈ ਨੂੰ ਯਕੀਨ ਸੀਗਾ ਭਰੋਸਾ ਸੀ ਹੋ ਸਕਦਾ ਵੀ ਸਾਡੇ ਵਰਗਾ ਉੱਥੇ ਕੋਈ ਹੁੰਦਾ ਕਹਿ ਦਿੰਦਾ ਮਹਾਰਾਜ ਕਿਵੇਂ ਉਹ ਤਾਂ ਮੰਜੇ ਤੋਂ ਨਹੀਂ ਉੱਠ ਰਿਹਾ 10 ਦਿਨ ਹੋ ਗਏ ਨੇ ਉਹਨੂੰ ਪਏ ਨੂੰ ਕਿਸ ਤਰ੍ਹਾਂ ਉਹ ਪਾਣੀ ਮੰਗ ਸਕਦਾ ਹੈ ਉੱਠ ਕੇ ਤਾਂ ਮਹਾਰਾਜ ਜੀ ਦੇ ਚਰਨਾਂ ਉੱਪਰ ਬਚਨਾਂ ਉੱਪਰ ਉਹ ਬੀਬੀ ਨੂੰ ਮਾਈ ਨੂੰ ਭਰੋਸਾ ਸੀਗਾ। ਉਸੇ ਵੇਲੇ ਉੱਠ ਕੇ ਘਰ ਨੂੰ ਨੱਠੀ ਆ। ਘਰੇ ਜਾ ਕੇ ਦੇਖਿਆ ਉਹਨੇ ਆਪਣੇ ਪੁੱਤਰ ਨੂੰ ਤੇ ਉਹਦੇ ਪੁੱਤਰ ਦਾ ਤਾਂਪ ਟੁੱਟ ਚੁੱਕਾ ਸੀਗਾ। ਤੇ ਉਹ ਬਿਲਕੁਲ ਅਰੋਗ ਜਿਵੇਂ ਗੱਭਰੂ ਹੁੰਦਾ ਵਾ ਉਹਦੇ ਵਾਂਗ ਨੌਜਵਾਨ ਵਾਂਗ ਮੰਜੇ ਤੇ ਬੈਠਾ ਸੀ ਜਿਹੜਾ ਕਈ ਦਿਨਾਂ ਤੋਂ ਇੱਕ ਬਜ਼ੁਰਗ ਵਿਅਕਤੀ ਵਾਂਗ ਮੰਜੇ ਨਾਲ ਲੱਗਾ ਹੋਇਆ ਸੀ। ਮੰਜੇ ਤੇ ਬਿਮਾਰ ਪਿਆ ਸੀਗਾ। ਜਦੋਂ ਬਿਮਾਰ ਸੀ ਤਾਪ ਇਹਨਾ ਸੀ ਬੋਲ ਨਹੀਂ ਸੀ ਸਕਦਾ ਗੁਰਮukh ਪਿਆਰਿਓ ਪਰ ਅੱਜ ਜੁਨੇ ਹੱਸ ਕੇ ਪੁੱਛਿਆ ਮਾਂ ਤੂੰ ਕਿੱਥੇ ਗਈ ਸੀ ਮੈਂ ਤੈਨੂੰ ਕਦੋਂ ਦਾ ਲੱਭ ਰਿਆ ਸੀ ਇੱਥੇ ਤਾਂ ਸਤਿਗੁਰੂ ਜੀ ਆਏ ਸੀਗੇ ਪਰ ਉਹ ਥੋੜਾ ਸਮਾਂ ਹੀ ਆਏ ਤੇ ਚਲੇ ਗਏ ਤੂੰ ਘਰ ਨਹੀਂ ਸੀ ਮੈਂ ਵੀ ਉਹਨਾਂ ਦੀ ਸੇਵਾ ਨਹੀਂ ਕਰ ਸਕਿਆ ਉਹ ਆਏ ਮੈਨੂੰ ਪਿਆਰ ਦੇ ਕੇ ਤੁਰ ਗਿਆ ਮਾਂ ਸਤਿਗੁਰੂ ਮਹਾਰਾਜ ਨੇ ਜਿਉਂ ਹੀ ਮੇਰੇ ਸਿਰ ਉੱਪਰ ਹੱਥ ਰੱਖਿਆ ਮੇਰਾ ਤਾਪ ਟੁੱਟ ਗਿਆ ਮੈਂ ਬਿਲਕੁਲ ਰੋਗ ਹੋ ਗਿਆ ਤਰੋ ਤਾਜ਼ਾ ਹੋ ਗਿਆ ਤਾਂ ਸਤਿਗੁਰੂ ਪੂਰਾ ਵੈਦ ਹੈ ਗੁਰਮਖ ਪਿਆਰਿਓ ਸਤਿਗੁਰੂ ਮਹਾਰਾਜ ਪੂਰੇ ਵੈਦ ਹਨ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਜਿੱਥੇ ਉਹ ਪੰਜੇ ਰੋਗ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਰ ਕਰ ਦਿੰਦੇ ਆ ਉੱਥੇ ਸਰੀਰ ਦੀ ਪੀੜਾ ਵੀ ਦੂਰ ਕਰਦੇ ਆ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ ਇਹ ਬਾਣੀ ਵਿੱਚ ਪੰਕਤੀ ਵੀ ਆਉਂਦੀ ਆ ਵੀ ਪੂਰੇ ਸਤਿਗੁਰ ਜਿਹੜੇ ਹੁੰਦੇ ਆ ਉਹ ਕਾਸ਼ਟ ਹੀ ਕੱਟ ਦਿੰਦੇ ਆ ਇਹ ਤਾਂ ਤਾਪ ਤਾਂ ਛੋਟੀ ਗੱਲ ਆ ਗੁਰਮਖ ਪਿਆਰਿਓ ਜਦੋਂ ਮਾਈ ਨੇ ਆਪਣੇ ਪੁੱਤਰ ਦੀ ਜ਼ੁਬਾਨ ਤੋਂ ਇਹ ਕੌਤਕ ਸੁਣਿਆ ਬਹੁਤ ਜ਼ਿਆਦਾ ਹੈਰਾਨ ਹੋਈ ਉਹਨੂੰ ਸਮਝ ਆ ਗਈ ਕਿ ਇਹ ਤਾਂ ਸਾਈਵਾਂ ਦੀ ਮਾਇਆ ਹੈ ਜਿਸ ਦਾ ਮਨੁੱਖ ਨੂੰ ਗਿਆਨ ਨਹੀਂ ਹੋ ਸਕਦਾ ਉਸੇ ਵੇਲੇ ਦੌੜੀ ਦੌੜੀ ਗਈ ਆ ਸਤਿਗੁਰੂ ਮਹਾਰਾਜ ਜੀ ਦਾ ਧੰਨਵਾਦ ਕੀਤਾ ਉਹਨੇ ਤੇ ਕਈ ਦਿਨ ਸਾਈਵਾਂ ਦੇ ਜਸ ਗਾਉਂਦੀ ਰਹੀ ਆ ਔਰ ਮੁੱਖ ਪਿਆਰਿਓ ਇੰਨਾ ਹੀ ਨਹੀਂ ਉਹ ਮਾਈ ਦਾ ਜਿਹੜਾ ਪੁੱਤਰ ਸੀਗਾ ਨਾ ਉਹ ਰਾਜੀ ਹੋ ਗਿਆ ਇੱਥੇ ਸਾਖੀ ਇਹ ਸਮਾਪਤ ਨਹੀਂ ਹੁੰਦੀ ਸਾਖੀ ਵਿੱਚ ਅੱਗੇ ਦਾ ਨਤੀਜਾ ਅਸਲ ਨਤੀਜਾ ਜਿਹੜਾ ਨਾ ਬਾਕੀ ਆ ਜੇ ਅਸਲ ਸਿੱਟਾ ਕੀ ਆ ਉਸੇ ਸਮਝਣਾ ਵਾ ਜੇ ਇੱਥੇ ਹੀ ਸਾਖੀ ਅਸੀਂ ਛੱਡ ਦੇਾਂਗੇ ਫਿਰ ਇਹ ਸਾਖੀ ਸੰਪੂਰਨ ਨਹੀਂ ਹੋਵੇਗੀ ਕਿਉਂਨੇ ਆਪਣਾ ਪੁੱਤਰ ਰਾਜੀ ਕਰਵਾ ਲਿਆ ਅੱਗੋਂ ਕੀ ਹੋਇਆ ਉਹ ਮਾਈ ਦੀ ਪ੍ਰਭਲ ਇੱਛਾ ਕੀ ਸੀ ਤੇ ਉਹ ਬੱਚੇ ਦੀ ਆਪਣੀ ਇੱਛਾ ਕੀ ਸੀ ਕਿ ਮੈਂ ਕਿਸੇ ਬਿਮਾਰੀ ਨਾਲ ਨਾ ਮਰਾਂ ਸਗੋਂ ਮੈਂ ਮਰਾਂ ਤੇ ਧਰਮ ਯੁੱਧ ਵਿੱਚ ਸ਼ਹੀਦ ਹੋਵਾਂ ਪੁੱਤਰ ਰਾਜੀ ਹੋ ਗਿਆ ਫਿਰ ਆਨੰਦਪੁਰ ਸਾਹਿਬ ਦਾ ਮਹਾਰਾਜ ਨੇ ਜਦੋਂ ਕਿਲਾ ਛੱਡਿਆ ਉਸ ਸਮੇਂ ਸਰਸਾ ਨਦੀ ਕਿਨਾਰੇ ਸਾਹਿਬਜ਼ਾਦਿਆਂ ਦੀ ਰਾਖੀ ਕਰਦਾ ਹੋਇਆ ਇਹ ਬੱਚਾ ਮਾਈ ਦਾ ਸ਼ਹੀਦ ਹੋਇਆ ਧੰਨ ਸਿੱਖੀ ਤੇ ਧੰਨ ਸਤਗੁਰੂ ਮਹਾਰਾਜ ਦੇ ਸਿੱਖ ਦੇਖੋ ਅੱਜ ਵੀ ਆਪਾਂ ਸਤਿਗੁਰੂ ਅੱਗੇ ਅਰਦਾਸਾਂ ਕਰਦੇ ਆਂ ਗੁਰੂ ਅੱਗੇ ਅਰਦਾਸਾਂ ਕਰਦੇ ਆਂ ਦੇਦਾ ਦੇ ਲੈਦੇ ਥੱਕ ਪਾਹੇ ਲੈਣ ਵਾਲੇ ਥੱਕ ਜਾਂਦੇ ਆ ਦੇਣ ਵਾਲਾ ਨਹੀਂ ਥੱਕਦਾ ਸਤਿਗੁਰੂ ਮਹਾਰਾਜ ਤੋਂ ਹੈ ਕੋਈ ਜਿਹੜਾ ਅਜੇਹੀ ਦਾਤ ਮਹਾਰਾਜ ਤੋਂ ਮੰਗਦਾ ਹੈ ਵੀ ਮੇਰਾ ਪੁੱਤਰ ਜੁੱਧ ਦੇ ਮੈਦਾਨ ਵਿੱਚ ਸ਼ਹੀਦ ਹੋਵੇ ਕਿਸੇ ਬਿਮਾਰੀ ਠਮਾਰੀ ਦੇ ਨਾਲ ਨਾ ਮਰੇ ਪਰ ਅਸੀਂ ਉਹ ਲੋਕ ਹਾਂ ਜਿਹੜੇ ਆਪਣੇ ਸਵਾਰਥ ਵਿੱਚ ਆ ਕੇ ਅਜਿਹੀਆਂ ਚੀਜ਼ਾਂ ਮੰਗ ਲੈਨੇ ਆਂ ਕਿਹੜੀਆਂ ਅੱਗੇ ਜਾ ਕੇ ਦੁੱਖਾਂ ਦਾ ਕਾਰਨ ਬਣਦੀਆਂ ਤਾਂ ਇਹ ਮਾਈ ਨੂੰ ਪਤਾ ਸੀ ਮੈਂ ਰੱਬ ਤੋਂ ਕੀ ਮੰਗਣਾ ਮੈਂ ਗੁਰੂ ਕੋਲੋਂ ਕੀ ਮੰਗਣਾ ਸਾਡੇ ਲਈ ਇਹ ਪੰਗਤੀ ਟੋਕਮੀ ਆ ਵਿਣ ਤਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਵੀ ਗੁਰੂ ਕੋਲੋਂ ਅਸੀਂ ਮੰਗਦੇ ਆ ਜੋ ਵੀ ਰੱਬ ਨੂੰ ਛੱਡ ਕੇ ਕੁਝ ਹੋਰ ਮੰਗਦੇ ਆ ਉਹ ਦੁੱਖ ਮੰਗਣਾ ਹੀ ਹੈ ਦੇਹੇ ਨਾਮ ਸੰਤੋਖੀ ਆ ਉਤਰੈ ਮਨ ਕੀ ਭੁੱਖ ਤਾਂ ਇਹ ਮਾਈ ਦੇ ਜੀਵਨ ਵਿੱਚੋਂ ਸਾਨੂੰ ਅੱਜ ਸਿੱਖਿਆ ਲੈਣੀ ਚਾਹੀਦੀ ਆ ਤਾਹੀਂ ਸ਼ੁਰੂਆਤ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਪ੍ਰਾਤਨ ਜਿਹੜੇ ਸਿੱਖਾ ਨਾ ਉਹਨਾਂ ਦਾ ਤਾਂ ਜਿਹੜਾ ਇਹ ਗੁਰੂ ਕੋਲੋਂ ਮੰਗਣਾ ਕੀ ਆ ਉਹਨਾਂ ਨੂੰ ਮੰਗਣਾ ਆਉਂਦਾ ਸੀਗਾ ਸਾਨੂੰ ਮੰਗਣਾ ਹੀ ਨਹੀਂ ਆਉਂਦਾ ਅਸੀਂ ਕੁਝ ਹੋਰ ਹੀ ਮਹਾਰਾਜ ਤੋਂ ਮੰਗੀ ਜਾਂਦੇ ਆ ਇਸ ਕਰਕੇ ਉਹ ਮਾਈ ਦਾ ਪੁੱਤਰ ਰਾਜੀ ਹੋਣਾ ਆਨੰਦਪੁਰ ਸਾਹਿਬ ਦੀ ਜੰਗ ਸਮੇ ਸ਼ਹੀਦੀ ਪਾ ਜਾਣੀ ਉਹਨਾਂ ਦਾ ਸੁਪਨਾ ਸੀਗਾ ਇਹ ਪ੍ਰਾਤਨ ਸਿੱਖਾਂ ਦੇ ਸੁਪਨੇ ਕੀ ਹੁੰਦੇ ਸੀ ਵੀ ਗੁਰੂ ਤੋਂ ਸੀਸ ਵਾਰ ਦੇਗੇ ਮਹਾਰਾਜ ਤੋਂ ਜਿੰਦੜੀ ਵਾਰ ਕਰ ਦਈਏ ਇਹ ਲੇਖੇ ਲਾ ਦਈਏ ਮਨੁੱਖਾ ਜਨਮ ਇੰਨਾ ਵਿਸ਼ਵਾਸ ਸੀ ਉਹਨਾਂ ਦਾ ਪਰ ਅੱਜ ਨਾਸਤਿਕ ਲੋਕ ਜਿਹੜੇ ਆ ਇਹਨਾਂ ਦੀ ਗਿਣਤੀ ਵੱਧ ਰਹੀ ਆ ਨਾਸਤਿਕਤਾ ਵਧਣ ਦਾ ਕਾਰਨ ਕੀ ਆ ਗੁਰੂ ਦੇ ਬਚਨਾਂ ਉੱਪਰ ਗੁਰੂ ਦੇ ਇਤਿਹਾਸ ਉੱਪਰ ਸਤਿਗੁਰੂ ਦੀ ਬਾਣੀ ਉੱਪਰ ਭਰੋਸਾ ਨਹੀਂ ਰਿਹਾ ਤੇ ਦੂਜੀ ਅਸੀਂ ਸੰਗਤ ਜਿਹੜੀ ਯਕਨਾਂ ਨੂੰ ਦਿੰਨੇ ਆ ਉਹ ਵੀ ਗਲਤ ਦਿੰਨੇ ਆ ਅੱਖਾਂ ਨਾਲ ਦੇਖਦੇ ਆ ਉਹ ਵੀ ਠੀਕ ਨਹੀਂ ਦੇਖਦੇ ਜੀਵ ਨਾਲ ਬੋਲਦੇ ਆ ਵੀ ਗਲਤ ਬੋਲਦੇ ਆ ਤਾਂ ਇਹ ਸਾਰੀ ਸੰਗਤ ਜਿਹੜੀ ਕੀਤੀ ਆ ਅਸੀਂ ਕੰਨਾਂ ਅੱਖਾਂ ਨੇ ਸਾੜਿਆਂ ਨੇ ਉਹੀ ਸਾਡਾ ਮਨ ਬਣ ਜਾਂਦੀ ਆ ਜਦੋਂ ਸਾਡਾ ਮਨ ਬਣ ਜਾਂਦੀ ਆ ਫਿਰ ਅਸੀਂ ਗੁਰੂ ਤੇ ਸ਼ੰਕੇ ਕਰਦੇ ਆ ਸ਼ੰਕੇ ਕਰਦੇ ਆ ਨਾਸਤਿਕ ਵਰਤੀ ਵਾਲੇ ਹੋ ਜਾਂਦੇ ਆ ਗੁਰੂ ਤੇ ਸ਼ੰਕਾ ਕੀਤਾ ਗੁਰੂ ਵੱਲ ਪਿੱਠ ਕਰ ਲਈ ਗੁਰੂ ਵੱਲੋਂ ਮਿਲੀਆਂ ਹੋਈਆਂ ਖੁਸ਼ੀਆਂ ਇਹਨਾਂ ਤੋਂ ਸਾਰੀਆਂ ਅਸੀਂ ਸੱਖਣੇ ਰਹਿ ਜਾਂਦੇ ਆ ਮੈਂ ਤਾਂ ਤੁਹਾਨੂੰ ਇੱਥੇ ਕਹਾਂਗਾ ਸਤਿਗੁਰੂ ਮਹਾਰਾਜ ਨੂੰ ਇਸ ਤਰ੍ਹਾਂ ਮੰਗੀਏ ਜਿਵੇਂ ਮਾਈ ਨੇ ਮੰਗਿਆ ਤੁਸੀਂ ਕਹੋਗੇ ਬੜਾ ਔਖਾ ਹੈ ਇਸ ਤਰ੍ਹਾਂ ਮੰਗਣਾ ਬਿਲਕੁਲ ਕਿਉਂਕਿ ਸਾਡੇ ਸ਼ੌਂਕ ਨੇ ਸਾਡੇ ਚਾ ਕੋਈ ਹੋਰ ਨਹੀਂ ਅਸੀਂ ਆਪਣੀ ਜਿੰਦ ਗੁਰੂ ਦੇ ਲੇਖੇ ਨਹੀਂ ਲਾਉਣਾ ਚਾਹੁੰਦੇ ਸਾਨੂੰ ਆਪਣੇ ਸੁਪਨੇ ਤੱਕ ਹੀ ਮਤਲਬ ਹੈ ਪਰ ਇਹੋ ਜਿਹਾ ਇਤਿਹਾਸ ਸੁਣ ਕੇ ਗੁਰਮੁਖ ਪਿਆਰਿਓ ਜਦੋਂ ਮਾਤਾ ਜੀ ਨੇ ਅਰਦਾਸ ਕੀਤੀ ਸੀ ਨਾ ਸੰਗਤ ਬੜੀ ਹੈਰਾਨ ਹੋ ਗਈ ਸੀ ਉੱਥੇ ਕਹਿਣ ਲੱਗੇ ਮਾਈ ਨੇ ਕੀ ਮੰਗ ਲਿਆ ਗੁਰੂ ਤੋਂ ਤਾਂ ਜੋ ਮਰਜ਼ੀ ਮੰਗ ਲੈਂਦੀ ਗੁਰੂ ਤਾਂ ਤਾਂ ਮੰਗ ਲੈਂਦੀ ਮੇਰੇ ਪੁੱਤਰ ਦੀ ਲੰਮੀ ਉਮਰ ਹੋਵੇ ਗੁਰੂ ਨੇ ਤਾਂ ਉਹ ਵੀ ਦੇ ਦੇਣੀ ਸੀ ਪਰ ਇਹਨੇ ਕੀ ਮੰਗਿਆ ਵੀ ਧਰਮ ਯੁੱਧ ਵਿੱਚ ਸ਼ਹੀਦ ਹੋਵੇ ਮੇਰਾ ਪੁੱਤਰ ਦੇਖੋ ਇਹੀ ਤਾਂ ਗੁਰਸਿੱਖਾਂ ਵਿੱਚ ਫਰਕ ਆ ਫਿਰ ਇਹੀ ਤਾਂ ਗੁਰਸਿੱਖਾਂ ਦਾ ਜੀਵਨ ਆ ਇਹ ਉਹੀ ਸਿੱਖਾ ਜਿਹੜੇ ਸਤਗੁਰੂ ਮਹਾਰਾਜ ਜੀ ਦਾ ਹੁਕਮ ਮੰਨਦੇ ਸੀਗੇ ਇਹ ਉਹੀ ਸਿੱਖਾ ਜਿਨ੍ਹਾਂ ਨੇ ਮਹਾਰਾਜ ਖਾਤਰ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਘਰਬਾਰ ਇਹਨਾਂ ਦੇ ਵੀ ਸੀਗੇ ਪੁੱਤਰ ਨਿਆਣੇ ਇਹਨਾਂ ਦੇ ਵੀ ਸੀਗੇ ਕਬੀਲਦਾਰੀ ਇਹਨਾਂ ਦੀ ਵੀ ਸੀਗੀ ਸਭ ਕੁਝ ਸੀ ਪਰ ਇਹਨਾਂ ਦਾ ਜੀਵਨ ਬੜਾ ਉੱਚਾ ਸੋਚਾ ਸੀ ਇਹ ਤਾਂ ਧਰੋਂ ਦਰਗਾਹ ਤੋਂ ਬਖਸ਼ੀਆਂ ਹੋਈਆਂ ਰੂਹਾਂ ਸਨ ਇਹਨਾਂ ਦਾ ਜੀਵਨ ਦੱਸਦਾ ਤਾਂ ਆਪਣੇ ਇਤਿਹਾਸ ਨੂੰ ਭਾਈ ਸ਼ੰਕਾ ਰਹਿਤ ਹੋ ਕੇ ਥੋੜਾ ਪੜਿਆ ਕਰੋ ਸੁਣਿਆ ਕਰੋ ਇਹਦੇ ਨਾਲ ਹੀ ਤੁਹਾਡੇ ਤੇ ਅਸਰ ਹੋਣਾ ਤਰਕ ਤਾਂ ਬੱਚੇ ਵੀ ਕਰ ਸਕਦੇ ਆ ਆਹ ਕੀ ਹੋ ਗਿਆ ਇਉਂ ਕਿਵੇਂ ਹੋ ਗਿਆ ਅਸਲ ਵਿੱਚ ਵਿਸ਼ਵਾਸ ਕਰਨ ਲਈ ਭਰੋਸਾ ਕਰਨ ਲਈ ਬਹੁਤ ਸਿੱਧਕ ਚਾਹੀਦਾ ਅੱਜ ਦੇ ਟੈਕਨੀਕਲ ਯੁੱਗ ਦੇ ਵਿੱਚ ਜਿੰਨਾ ਅਸੀਂ ਵੱਧ ਚੀਜ਼ਾਂ ਵਰਤੀ ਜਾਂਦੇ ਆ ਉਹਨਾਂ ਹੀ ਸਾਡਾ ਦਿਮਾਗ ਮੈਂ ਕਹੂੰਗਾ ਖਰਾਬ ਹੋਈ ਜਾ ਰਿਹਾ ਹੋਰ ਚੀਜ਼ਾਂ ਨਾਲ ਅਸੀਂ ਜੁੜੀ ਜਾਂਦੇ ਆ ਗੁਰੂ ਵਾਲੇ ਪਾਸੋਂ ਅਸੀਂ ਟੁੱਟੀ ਜਾਂਦੇ ਆ ਕੇਸ ਰੱਖਣ ਦੀ ਲੋੜ ਕੀ ਆ ਸਾਡਾ ਮਨ ਸਾਫ਼ ਇਸ ਤਰ੍ਹਾਂ ਅਸੀਂ ਕਹਿੰਨੇ ਆ ਉਹਨੇ ਪਾਈ ਕੇਸ ਰੱਖਿਆ ਉਹਨਾਂ ਨੇ ਕੀ ਖੱਟ ਲਿਆ ਆਪਾਂ یوں ਆਖਦੇ ਆ ਉਹ ਤਾਂ ਚੋਰੀਆਂ ਕਰਦੇ ਆ ਕੇਸ ਰੱਖ ਕੇ ਇਸ ਤਰ੍ਹਾਂ ਵੀ ਆਪ ਨੂੰ ਨਾ ਕਿਤੇ ਰੱਖਣੇ ਪੈ ਜਾਣ ਦੂਜਿਆਂ ਦੀਆਂ ਕਮੀਆਂ ਕੱਢਣ ਲੱਗ ਜਾਂਦੇ ਆ ਭਾਈ ਫਿਰ ਤੁਸੀਂ ਕੇਸ ਰੱਖ ਕੇ ਚੰਗਾ ਸਬੂਤ ਦੇ ਦਿਓ ਇਸ ਤਰ੍ਹਾਂ ਹੀ ਆ ਪਰ ਇਹ ਕਹਿਣਾ ਵੀ ਮੇਰੇ ਤਾਂ ਅੰਦਰ ਸਿੱਖੀ ਆ ਮੈਨੂੰ ਕੇਸ ਰੱਖਣ ਦੀ ਲੋੜ ਕੀ ਆ ਇਸ ਤਰ੍ਹਾਂ ਗੱਲ ਗੱਲ ਤੇ ਤਰਕ ਕਰ ਦੇਣੀ ਵੀ ਸਤਿਗੁਰੂ ਮਹਾਰਾਜ ਦੇ ਤਾਂ ਬਚਨ ਹੀ ਨਹੀਂ ਇਹ ਤਾਂ ਤੁਸੀਂ ਆਪ ਦੇ ਕੋਲੋਂ ਕਹੀ ਜਾਂਦੇ ਆ ਜੇ ਜਦੋਂ ਅਸੀਂ ਕਹਿ ਦਈਏ ਕੇਸ ਰੱਖ ਲੋ ਅਮਰਤ ਛਕ ਲੋ ਸਿੰਘ ਸਾਜੋ ਫਿਰ ਕਹਿਣਗੇ ਇਹਦੇ ਨਾਲ ਕੀ ਹੋ ਜਾਊਗਾ ਇਹਨਾਂ ਦੀ ਬੁੱਧੀ ਇਹੋ ਜੇ ਲੋਕਾਂ ਦੀ ਪ੍ਰੇਸ਼ਟ ਹੋਈ ਪਈ ਆ ਜੇ ਤੁਸੀਂ ਇਹੋ ਜੇ ਲੋਕਾਂ ਦਾ ਸੰਗ ਕਰਦੇ ਹੋ ਜਿੰਨਾ ਜਲਦੀ ਇਹਨਾਂ ਤੋਂ ਦੂਰੀ ਬਣਾ ਲੋਂਗੇ ਨਾਨਕ ਮਨਮੁੱਖਾਂ ਨਾਲੋਂ ਟੁੱਟੀ ਭਲੀ ਏਨ ਮਾਇਆ ਮੋਹੋ ਪਿਆਰ ਉਹਨਾਂ ਹੀ ਤੁਸੀਂ ਸੌਖੇ ਰਹੋਗੇ ਬਾਕੀ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੋ ਤਾਂ ਹਰ ਕੈ ਦਵਾਰ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ ਮੈਨੂੰ ਇਸ ਤਰ੍ਹਾਂ ਮਰਨ ਦਾ ਚਾਹ ਹੋਵੇ ਮਰਨਾ ਤਾਂ ਆਪਾਂ ਸਾਰਿਆਂ ਨੇ ਹੀ ਆ ਪਰ ਚੱਜ ਦੇ ਨਾਲ ਮਰਨਾ ਚਾਹੀਦਾ ਜਿਸ ਤਰ੍ਹਾਂ ਮਾਈ ਨੇ ਬੇਨਤੀ ਕੀਤੀ ਇਹ ਚੱਜ ਨਾਲ ਮਰਨਾ ਹੈ ਠੀਕ ਤਰੀਕੇ ਨਾਲ ਜਿਹੜਾ ਮਰਦਾ ਉਹ ਵਾਰ-ਵਾਰ ਨਹੀਂ ਜੰਮਦਾ ਮਰਦਾ ਇਹੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਇਹ ਜਨਮ ਸਾਖੀ ਦੇ ਵਿੱਚ ਮਹਾਰਾਜ ਜੀ ਦੀ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਨਮ ਸਾਖੀ ਆ ਉਹਦੇ ਵਿੱਚੋਂ ਮੈਂ ਆਪ ਜੀ ਨੂੰ ਕਥਾ ਸਰਵਣ ਕਰਵਾ ਰਹੇ ਆ ਇੱਥੇ ਜਿਹੜਾ ਸਰੋਤ ਦੱਸਣਾ ਫਿਰ ਜ਼ਰੂਰੀ ਹੋ ਜਾਂਦਾ ਇਹਦੇ ਸੰਗ੍ਰਹਿ ਕਰਤਾ ਜਿਹੜੇ ਨੇ ਗਿਆਨੀ ਤਰਲੋਕ ਸਿੰਘ ਜੀ ਹਨ ਉਹਨਾਂ ਨੇ ਇਹ ਜਨਮ ਸਾਖੀ ਦਾ ਸੰਗ੍ਰਹਿ ਕਰਕੇ ਇਹਨੂੰ ਛਪਵਾਇਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੂੰਕਾਰ ਅਜ ਹਮੇ ਹੀ ਹੀਲ ਤੇ ਦਰ ਗੁਸ਼ਸ਼ਤ ਹਲਾਲ ਅਸਤ ਬੁਰਦਨ ਬਾਸ਼ ਮਸ਼ੀਰ ਦਸਤ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪੜੀ ਸੁਣੀ ਬਾਣੀ ਕੀਤੀ ਹੋਈ ਵਿਚਾਰ ਹਿਰਦਿਆਂ ਵਿੱਚ ਵਸ ਜਾਵੇ ਸਤਗੁਰੂ ਮਹਾਰਾਜ ਦੀ ਸ਼ਾਨ ਸੰਗਤ ਦੀ ਸ਼ਾਨ ਉਹ ਮਾਈ ਉਹ ਪੁੱਤਰ ਜਿਹੜੇ ਸ਼ਹੀਦ ਹੋ ਗਏ ਸਿੰਘ ਗੁਰਸਿੱਖ ਪਿਆਰੇ ਉਹਨਾਂ ਦੀ ਸ਼ਾਨ ਬੜੀ ਨਰਾਲੀ ਹੈ ਬੋਲਦਿਆਂ ਤੋਂ ਇੱਕ ਨਹੀਂ ਨਾ ਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣ ਗਿਆ ਉਹੀ ਬੇਨਤੀ ਜਿਹੜੀ ਮੈਂ ਆਪ ਜੀ ਦੇ ਚਰਨਾਂ ਵਿੱਚ ਕਰਦਾ ਹਾਂ ਸੰਗਤ ਜੀ ਗੁਰੂ ਵਾਲੇ ਬਣੋ ਸਤਗੁਰੂ ਮਹਾਰਾਜ ਜੀ ਦੇ ਖੰਡੇ ਦੀ ਪਹੌਲ ਸ਼ਕੋ ਅਕਾਲ ਪੁਰਖ ਜੀ ਰਹਿਮਤ ਭਰਿਆ ਹੱਥ ਰੱਖਣਾ ਆਪ ਜੀ ਦੇ ਸਿਰ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ ਆਉਣ ਵਾਲਾ ਜਿਹੜਾ ਸਮਾਂ ਹੈ ਉਹਦੇ ਵਿੱਚ ਖੁਆਰ ਹੋਏ ਸਭ ਮਿਲਾਂਗੇ ਬੱਚੇ ਸ਼ਰਨ ਜੋ ਹੋਏ ਇੱਕ ਨਾ ਇੱਕ ਦਿਨ ਉਹ ਸੁਪਨਾ ਜ਼ਰੂਰ ਪੂਰਾ ਹੋਵੇਗਾ ਜੋ ਹਰ ਸਿੱਖ ਦੇ ਅੰਦਰ ਇੱਕ ਦਰਦ ਲੁਕਿਆ ਹੋਇਆ ਭੁੱਲ ਚੁੱਕ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ